ਤਾਂ ਧੰਨਵਾਦ ਮਮ ਲਵ ਯੂ एवरीवन ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਆ ਕਾਂਗਰਸ ਪਾਰਟੀ ਦਾ ਬਹੁਤ ਧੰਨਵਾਦ ਰਾਹੁਲ ਗਾਂਧੀ ਜੀ ਮੇਰੇ ਲੀਡਰ ਦਾ ਬਹੁਤ ਧੰਨਵਾਦ ਜੀਨੇ ਮੈਨੂੰ ਇਸ ਕਾਬਿਲ ਸਮਝਿਆ ਸੌਰੀ ਬਹੁਤ ਸਾਰੀਆਂ ਕਾਲਸ ਆ ਰਹੀਆਂ ਸੋ ਸਾਰੀ ਫੈਮਿਲੀ ਥੋੜਾ ਧੰਨਵਾਦ ਕਰਨੀ ਛੋੜੀ ਮਾਈ ਡਾਟਰ ਰੀਕਮ ਅਮਾ ਅਮਨ ਕਮ ਆਨ अमन uh, बोलो जी काल जी सतारा लुधियाने का बहुत बहुत धनबाद करना चोड़ी है जिना ने लुधियाना लव यू अमान इंदर सिंह थोड़े सारे बहुत बहुत सार्ड बोहोत जतायाना लुधियाना चलो थैंक यू एवरीबडी बहुत धन्यवाद और <laughs> बहुत मेहरबानी और स्पेशल थैंक्स टू वन मैन ਆ ਸਾਰੇ ਲੀਡਰ ਬੈਂਸ ਬ੍ਰਦਰਸ ਆ ਘਬਰੋਣਾ ਨਹੀਂ ਕੰਮ ਚੱਲਦਾ ਰਹਿੰਦਾ ਹੈ ਡਾਬਰ ਸਾਹਿਬ ਪਾਂਡੇ ਸਾਹਿਬ ਆਸ਼ੂ ਜੀ ਥੈਂਕ ਯੂ ਸੋ ਸਾਰਿਆਂ ਦਾ ਜਿੰਨੇ ਵੀ ਆ ਚੀਵਾ ਸਾਹਿਬ ਚੱਠਾ ਸਾਹਿਬ ਸਾਰੇ ਬਲਾਕ ਪ੍ਰਧਾਨ ਸਾਡੇ ਐਂਡ ਸਾਡੇ ਸਾਰੇ ਕਾਂਗਰਸ ਦੇ ਕੌਂਸਲਰ ਸਹਿਬਾਨ ਸੋ ਥੈਂਕ ਯੂ ਐਵਰੀਬਾਡੀ ਥੈਂਕ ਯੂ ਸੋ ਮਚ